ਉਹ MLA ਕੌਣ ਹੈ ਜਿਹਨੇ ਐਸਐਸਪੀ ਨੂੰ ਨਸ਼ਾ ਤਸਕਰਾਂ ਦੀ ਲਿਸਟ ਦੇ ਦਿੱਤੀ ਹੈ? ਤੇ ਕੀ ਐਸਐਸਪੀ ਨੂੰ ਨਹੀਂ ਪਤਾ ਹੈ ਵੀ ਜਿਹੜੇ ਨਸ਼ਾ ਤਸਕਰ ਕੌਣ ਨੇ? MLA ਨੂੰ ਖਾਲੀ ਪਤਾ ਹੋਵੇ।
ਦੇਖੋ, ਅਸਲ ਦੇ ਵਿੱਚ ਕਿਉਂਕਿ aam aadmi party ਦੀ ਦਿੱਲੀ ਦੇ ਵਿੱਚ ਕਰਾਰੀ ਹਾਰ ਹੋਈ, ਇਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਕਦੀ ਸਾਡੀ ਦਿੱਲੀ ਦੇ ਵਿੱਚ ਇਹੋ ਕਰਾਰੀ ਹਾਰ ਹੋਗੀ। ਇਹ ਵੀ ਨਹੀਂ ਕਦੀ ਸੋਚਿਆ ਕਿ ਜੇ ਕਰਾਰੀ ਹਾਰ ਹੋ ਜਾਊਗਾ ਤਾਂ ਸਾਡਾ ਅਰਵਿੰਦ ਕੇਜਰੀਵਾਲ ਨਹੀਂ ਹਾਰੂਗਾ ਨਾ, ਇਹ ਤੇ ਮੋਹਰਾਂ ਲਾ ਕੇ ਬੈਠੇ ਸੀ ਨਾ। ਪਰ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਲੋਕ ਜਿਤਾਉਣਾ ਵੀ ਜਾਣਦੇ ਤੇ ਹਰਾਉਣਾ ਵੀ ਜਾਣਦੇ, ਲੋਕੀ ਹੰਕਾਰ ਤੋੜਨਾ ਵੀ ਜਾਣਦੇ ਔਰ ਲੋਕੀ ਇਮਾਨਦਾਰੀ ਦਾ ਸਰਟੀਫਿਕੇਟ ਦਿੰਦੇ ਜਾਂ ਨਹੀਂ ਦਿੰਦੇ, ਉਹ ਦਿੱਲੀ ਦੀਆਂ ਚੋਣਾਂ ਵਿੱਚ ਸਪਸ਼ਟ ਹੋ ਚੁੱਕਾ। ਕਿਉਂਕਿ ਉੱਥੇ ਪਿੱਛੇ ਜੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ MLA ਤੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਆ, ਬੀਤੇ ਦਿਨ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਬਣਾਏ, ਤੇ ਹੁਣ ਮੰਨਿਆ ਜਾ ਰਿਹਾ ਹੈ ਕਿ ਚੌਵੀ ਤਰੀਕ ਨੂੰ ਉਹਨਾਂ ਨੇ ਮੁੜ ਆਮ ਆਦਮੀ ਪਾਰਟੀ ਦੇ ਮੀਟਿੰਗ MLA ਦੀ ਮੀਟਿੰਗ ਬੁਲਾਈ ਆ। ਹੁਣ ਜਿਹੜੇ ਅੱਜ ਹੈ ਕਿ ਸਾਰੇ ਐਮਐਲਏਜ਼ ਹੁਣ ਆਪਣੇ ਆਪਣੇ ਹਲਕਾ ਬਚਾਉਣ ਤੇ ਲੱਗੇ ਨੇ, ਆਪਣੀ ਆਪਣੀਆਂ ਟਿਕਟਾਂ ਬਚਾਉਣ ਤੇ ਲੱਗੇ ਹੋਏ ਨੇ। ਇਸ ਕਰਕੇ ਸਾਰੇ ਹੁਣ ਕਹਿੰਦੇ ਸਿੱਧੇ ਹੋ ਗਏ ਨੇ ਵੀ ਟਿਕਟ ਵੀ ਕੱਟੀ ਜਾਣੀ ਆ, ਲੋਕੀ ਵਿਰੋਧ ਵੀ ਕਰ ਰਹੇ ਨੇ। ਹੁਣ ਸਵਾਲ ਹੈ ਕਿ ਤਿੰਨਾਂ ਸਾਲਾਂ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੂੰ ਲੱਗਾ ਨਹੀਂ ਹੈਗਾ ਕਿ ਸਾਡੇ ਇਲਾਕੇ 'ਚ ਨਸ਼ਾ ਵਿਕ ਰਿਹਾ। ਅੱਜ ਖਡੂਰ ਸਾਹਿਬ ਦੇ MLA ਨੇ ਇੱਕ ਹਿੰਮਤ ਕੀਤੀ ਆ, manjinder singh lalpura ਨੌਜਵਾਨ ਆ ਔਰ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦਾ ਪ੍ਰਧਾਨ ਵੀ ਆ। ਉਹਨੇ ਆਪਣੇ ਇਲਾਕੇ ਦੇ ਜਿੰਨੇ ਵੀ ਉਹਦੇ ਏਰੀਏ ਖਡੂਰ ਸਾਹਿਬ ਹਲਕੇ 'ਚ ਪਿੰਡ ਆਉਂਦੇ ਨੇ, ਉਹਨਾਂ ਨੇ ਆਪਣੇ ਲੈਵਲ ਤੇ ਜਿਹੜੀ ਇੱਕ ਨਸ਼ਾ ਤਸਕਰਾਂ ਦੀ ਜਿਹੜੀ ਆ ਇੱਕ ਸੂਚੀ ਬਣਾਈ ਸੀ। ਉਹ ਸੂਚੀ ਉਹਨਾਂ ਨੇ ਜਿਹੜੇ ਉੱਥੇ SSP Tarn Taran ਆ ਅਭਿਮਨਿਊ ਰਾਣਾ, ਉਹਨੂੰ ਦੇ ਦਿੱਤੀ ਆ। ਹੁਣ ਸਵਾਲ ਹੈ ਕਿ ਇਹ ਕੰਮ ਮਨਜਿੰਦਰ ਸਿੰਘ ਲਾਲਪੁਰੇ ਦਾ ਨਹੀਂ ਸੀ, ਪਰ ਉਹਨੇ ਆਪਣਾ ਫਰਜ਼ ਨਿਭਾਇਆ ਕਿ ਉਹਨੇ ਆਪਣਾ ਸੋਚਿਆ ਕਿ ਹਲਕਾ ਜਿਹੜਾ ਵਾ ਨਸ਼ੇ ਦਾ ਤੋਂ ਖਹਿੜਾ ਛੁੱਟੇ, ਉਹਨੇ ਚਿੱਟਾ ਵੇਚਣ ਵਾਲੇ ਤਸਕਰਾਂ ਦੀ ਸੂਚੀ ਦਿੱਤੀ। ਇਹ ਤੇ ਕੰਮ ਐਸਐਸਪੀ ਦਾ ਸੀ, ਇਹ ਤੇ ਕੰਮ ਪੁਲਿਸ ਦਾ ਸੀ, ਕਿਉਂਕਿ ਪੁਲਿਸ ਜਿਹੜੀ ਮਿਲੀ, ਹਾਲਾਂਕਿ ਮੰਨਿਆ ਕਿ ਜਿਹੜਾ ਐਸਐਸਪੀ ਉੱਥੇ ਨਵਾਂ ਗਿਆ, ਪਰ ਫਿਰ ਵੀ ਇੱਕ MLA ਨੇ ਆਪਣਾ ਫਰਜ਼ ਨਿਭਾਇਆ manjinder singh lalpura ਹੋਣਾ। ਸਵਾਲ ਹੀ ਕਿ ਤਿੰਨ ਸਾਲ ਪਹਿਲਾਂ ਵੀ ਇਹ ਫਰਜ਼ ਨਿਭਾ ਸਕਦੇ manjinder singh lalpura, ਕਿ ਜਾਂ ਅਚਾਨਕ ਹੁਣ ਅਰਵਿੰਦ ਕੇਜਰੀਵਾਲ ਦੀ ਕਲਾਸ ਲੱਗਣ ਤੋਂ ਬਾਅਦ ਹੀ manjinder singh lalpura ਨੂੰ ਲੱਗਾ ਕਿ ਮੇਰੇ ਹਲਕੇ 'ਚ ਵੀ ਚਿੱਟਾ ਵਿਕਦਾ ਹੈਗਾ? ਕਿਉਂਕਿ ਹੁਣ ਆਮ ਆਦਮੀ ਪਾਰਟੀ ਦੇ ਲੋਕੀ ਜਿਹੜੇ ਨੇ ਪੰਜਾਬ ਦੇ ਵਿੱਚ ਵੀ ਵਿਰੋਧ ਹੋ ਚੁੱਕਾ, ਇਹਨਾਂ ਨੂੰ ਵੀ ਲੱਗ ਗਿਆ ਕਿ ਜੇ ਦਿੱਲੀ ਦੀ ਜਨਤਾ ਨੇ ਆਮ ਆਦਮੀ ਪਾਰਟੀ ਹਰਾਤੀ ਤੇ ਸਾਨੂੰ ਵੀ ਹਰਾ ਸਕਦੇ। ਹੁਣ ਸਾਰੇ ਪੋਚੇ ਫੇਰਨ ਤੇ ਲੱਗੇ ਹੋਏ ਨੇ, ਪੋਚੇ ਮਾਰਨ ਤੇ ਲੱਗੇ ਹੋਏ ਨੇ ਕਿ ਮੈਂ ਆਪਣੇ ਹਲਕੇ ਦੇ ਵਿੱਚ ਪਾਕ ਪਵਿੱਤਰ ਹੋ ਜਾ ਕਿ ਮੈਂ ਤੇ ਦੇਖੋ ਜੀ ਨਸ਼ਾ ਤਸਕਰਾਂ ਦੀ ਜਿਹੜੀ ਸੂਚੀ ਉਹ ਫੜਾ ਦਿੱਤੀ ਸੀ, ਬਾਕੀ ਪੁਲਿਸ ਨੇ ਨਹੀਂ ਕੰਮ ਕੀਤਾ। ਹੁਣ ਆਪਣੀ ਜ਼ਿੰਮੇਵਾਰੀ ਦੇ ਨਾਲ ਨਾਲ ਪੁਲਿਸ ਨੂੰ ਵੀ, ਹਾਲਾਂਕਿ ਪੁਲਿਸ ਜਵਾਬਦੇਹ ਆ, ਇਹ ਤਾਂ ਉੱਥੋਂ ਦੀ Tarn Taran ਦੀ ਪੁਲਿਸ ਨੂੰ ਦੇਖਣਾ ਚਾਹੀਦਾ ਹੈ ਕਿ ਨਸ਼ਾ ਕਿਹੜੇ ਇਲਾਕੇ 'ਚ ਵਿਕਦਾ ਤੇ ਕੌਣ ਬਦਮਾਸ਼ ਹੈ, ਕੌਣ ਨਸ਼ੇ ਦੇ ਤਸਕਰ ਆ। ਹੁਣ ਇਹਨਾਂ ਨੇ ਸੂਚੀ ਦੇਤੀ ਐਸਐਸਪੀ ਨੂੰ। ਹੁਣ ਐਸਐਸਪੀ ਜਿਹੜਾ ਜ਼ਿਲ੍ਹਾ Tarn Taran ਜਿਹੜੀ ਪੁਲਿਸ ਆ ਉਹ ਦੇਖੂਗੀ, ਉਹ ਆਪਣੇ ਉੱਥੇ ਜਿਹੜੇ ਸੀਆਈਡੀ ਵਾਲੇ ਨੇ ਵਿੰਗ, ਉਹਨਾਂ ਕੋਲ ਰਿਪੋਰਟ ਲੈਣਗੇ ਕਿ ਦੇਖੋ ਕਿਹੜੇ ਕਿਹੜੇ ਤਸਕਰ ਜਿਹੜੇ MLA ਸਾਹਿਬ ਨੇ ਦਿੱਤੀ ਹੈ ਸੂਚੀ, ਉਹਦੇ 'ਚ ਕਿੰਨੇ ਬੰਦੇ ਨਸ਼ਾ ਵੇਚਦੇ ਨੇ ਤੇ ਕਿੰਨਾ ਕਿੰਨੇ ਜਾਣੇ ਪਿੰਡ ਛੱਡ ਕੇ ਭੱਜ ਗਏ ਨੇ। ਕਿਉਂਕਿ MLA ਨੇ ਦਾਅਵਾ ਕੀਤਾ ਕਿ ਮੈਂ ਇੱਕ ਮਹੀਨੇ ਪਹਿਲਾਂ ਕਿਹਾ ਸੀ।
ਪਰ ਸਵਾਲ ਹੈ ਕਿ ਕਹਿੰਦੇ ਕਿ ਫਿਰ ਜਦੋਂ ਅਸੀਂ ਅਨਾਉਂਸਮੈਂਟ ਕੀਤੀ, ਉਸ ਤੋਂ ਬਾਅਦ ਸਾਡੇ ਹਲਕੇ ਦੇ ਜਿਹੜੇ ਲੋਕ ਤਸ ਨਸ਼ੇ ਦੇ ਤਸਕਰ ਉਹ ਮੈਦਾਨ ਛੱਡ ਕੇ, ਹਲਕਾ ਛੱਡ ਕੇ ਭੱਜ ਗਏ। ਪਰ ਉਹ ਭੱਜ ਕਿੱਥੇ ਗਏ ਹੈਗੇ ਨੇ, ਹੁਣ ਪੁਲਿਸ ਨੇ ਲੱਭਣਾ ਹੈਗੇ ਨੇ, ਨਾਮ ਤੇ ਉਹ ਵੀ ਹੋਣਗੇ। ਹੁਣ ਪੰਦਰਾਂ ਦਿਨ ਦੇ ਵਿੱਚ ਵੀ ਤੇ Tarn Taran ਪੁਲਿਸ ਜਿਹੜੀ ਹੈ, ਜਿਸ ਨੂੰ ਐਸ ਏ manjinder singh lalpura ਹੋਣਾ ਨੇ ਦਿੱਤੀ ਆ ਸੂਚੀ ਨਸ਼ੇ ਦੇ ਤਸਕਰਾਂ ਦੀ, ਚਿੱਟੇ ਦੇ ਤਸਕਰਾਂ ਦੀ, ਉਹ ਕਿੰਨੇ ਫੜੇ ਜਾਂਦੇ ਹੈਗੇ ਨੇ। ਜੇ ਪੁਲਿਸ ਨਹੀਂ ਫੜਦੀ ਹੈਗੀ ਤੇ ਲਾਜ਼ਮੀ ਤੌਰ ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲੀ ਹੋਈ ਆ। ਹੁਣ ਇੱਕ ਚੁਣੇ ਹੋਏ ਨੁਮਾਇੰਦੇ ਵੱਲੋਂ ਚਾਹੇ ਦੇਰ ਆਏ ਦਰੁਸਤ ਆਏ, ਇੱਕ ਸੂਚੀ ਤੇ ਦਿੱਤੀ ਨਾ, ਤੇ ਮੈਨੂੰ ਲੱਗਦਾ ਕਿ manjinder singh lalpura ਸਮੇਤ ਬਾਕੀ ਜਿਹੜੇ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਨੇ, ਉਹਨਾਂ ਨੂੰ ਵੀ ਹੀ ਆਪਣੇ ਆਪਣੇ ਪਿੰਡਾਂ ਦੇ, ਕਿਉਂਕਿ ਸਰਪੰਚਾਂ ਨੂੰ ਪਤਾ ਹੁੰਦਾ, ਠੀਕ ਹੈ, ਕੋਈ ਹੋ ਸਕਦਾ ਕੋਈ ਇੱਕ ਇੱਕਾ ਦੁੱਕਾ ਸਰਪੰਚ ਵੀ ਵੇਚ ਦੇਣ, ਪਰ ਸਰਪੰਚਾਂ ਨੂੰ, ਚੌਕੀਦਾਰਾਂ ਨੂੰ, ਪਿੰਡ ਦੇ ਮੋਹਤਬਰ ਸੱਜਣਾਂ ਨੂੰ, ਬੰਦਿਆਂ ਨੂੰ ਪਤਾ ਹੁੰਦਾ ਕਿ ਗਲੀ ਗਵਾਂਢ ਕਿਹੜਾ ਨਸ਼ਾ ਵੇਚਦਾ। ਤੇ ਬਾਕੀ ਵੀ ਇੱਕ ਸੌ ਸੋਲਾਂ ਜਿਹੜੇ ਐਮ ਐਲ ਏ ਨੇ ਮਾਨਯੋਗ ਸਾਰੀਆਂ ਪਾਰਟੀਆਂ ਦੇ, ਚਾਹੇ ਅਕਾਲੀ ਦਲ ਦੇ ਨੇ ਤਿੰਨ, ਚਾਹੇ ਤਿੰਨਾਂ ਚੋਂ ਦੋ ਹੀ ਰਹਿ ਗਏ ਨੇ, ਚਾਹੇ ਕਾਂਗਰਸ ਪਾਰਟੀ ਦੇ, ਚਾਹੇ ਆਪ, ਇਹਨਾਂ ਨੂੰ ਵੀ ਆਪਣੇ ਆਪਣੇ ਹਲਕੇ ਦੇ ਜਿਹੜੇ ਨਸ਼ਾ ਦੇ ਤਸਕਰ ਚਿੱਟੇ, ਉਹਨਾਂ ਦੀ ਵੇਚਣ ਜਿਹੜੀ ਲਿਸਟ ਆ ਉਹ ਐਸ ਐਸ ਪੀ ਨੂੰ ਦੇਣੀ ਚਾਹੀਦੀ। ਔਰ ਜੇ ਐਸ ਐਸ ਪੀ ਨਹੀਂ ਉੱਤੇ ਕੰਮ ਕਰਦੇ ਹੈਗੇ ਤੇ ਲਾਜ਼ਮੀ ਤੌਰ ਤੇ ਮੁੱਖ ਮੰਤਰੀ bhagwant mann ਨੇ ਆਪੇ ਬਦਲ ਦੇਣੇ ਹੈਗੇ ਨੇ। ਡੀ ਸੀ ਇੱਕ ਸਸਪੈਂਡ ਕੀਤਾ ਤੇ ਫਿਰ ਉਹ ਐਸ ਐਸ ਪੀ ਨੂੰ ਵੀ ਸਸਪੈਂਡ ਕਰ ਦੇਣਗੇ ਕਿ ਮੇਰੇ ਚੁਣੇ ਹੋਏ ਨੁਮਾਇੰਦੇ ਨੇ ਜਦ ਤੈਨੂੰ ਸੂਚੀ ਦਿੱਤੀ ਨਸ਼ੇ ਦੇ ਤਸਕਰਾਂ ਦੀ ਤੇ ਤੂੰ ਹੁਣ ਤੱਕ ਕਾਰਵਾਈ ਨਹੀਂ ਕੀਤੀ। ਮੈਨੂੰ ਲੱਗਦਾ ਕਿ manjinder singh lalpura ਹੋਣੀ ਹਿੰਮਤ ਕੀਤੀ ਹੈਗੀ ਹੈ, ਚਾਹੇ ਦੇਰ ਆਏ ਨੇ, ਪਰ ਉਹਨੇ ਇੱਕ ਲਿਸਟ ਦਿੱਤੀ ਹੈ। ਲਿਸਟ ਤੇ ਹੁਣ Tarn Taran ਪੁਲਿਸ ਨੂੰ ਕੰਮ ਕਰਨਾ ਚਾਹੀਦਾ ਔਰ ਉਹਨੂੰ ਵੇਖ ਕੇ ਬਾਕੀ ਐਮ ਐਲ ਏਜ਼ ਨੂੰ ਵੀ ਕਰਨਾ ਚਾਹੀਦਾ ਕਿ ਜੇ ਪੰਜਾਬ ਨੂੰ ਬਚਾਉਣਾ। ਆਪਾਂ ਪਹਿਲਾਂ ਵੀ ਕਿਹਾ ਸੀ ਕਿ ਸਾਡੇ ਕੋਲ ਇੱਕ ਸੌ ਸਤਾਰਾਂ ਚੋਂ ਕੋਈ ਇੱਕ ਇਮਾਨਦਾਰ ਐਮ ਐਲ ਏ ਨਹੀਂ ਹੈ, ਸਤਾਈਆਂ ਐਸ ਐਸ ਪੀ ਚੋਂ ਕੋਈ ਇੱਕ ਐਸ ਐਸ ਪੀ ਇਮਾਨਦਾਰ ਨਹੀਂ ਹੈ, ਪੌਣੇ ਚਾਰ ਸੌ ਦੇ ਕਰੀਬ ਕੋਈ ਐਸ ਐਚ ਓ ਨੇ ਕਿ ਉਹਨਾਂ ਚੋਂ ਕੋਈ ਇਮਾਨਦਾਰ ਨਹੀਂ ਹੈਗਾ ਕਿ ਜਿਹੜਾ ਆਪਣੇ ਏਰੀਏ ਦੇ ਵਿੱਚ ਨਸ਼ਾ ਨਹੀਂ ਖਤਮ ਕਰ ਸਕਦਾ। ਜੇ ਇਲਾਕੇ ਦਾ ਐਸ ਐਚ ਓ, ਇਲਾਕੇ ਦਾ ਡੀ ਐਸ ਪੀ, ਇਲਾਕੇ ਦਾ ਐਮ ਐਲ ਏ, ਇਲਾਕੇ ਦਾ ਐਸ ਐਸ ਪੀ ਚਾਹੁਣ ਤੇ ਚਿੱਟਾ ਤਸਕਰ ਨਸ਼ਾ ਇੱਕ ਦਿਨ ਦੇ ਵਿੱਚ ਖਤਮ ਹੋ ਸਕਦਾ। ਪਰ ਜੇ ਅਸੀਂ ਪੈਸੇ ਖਾਣੇ ਆ, ਸਾਡੀ ਛਤਰ ਛਾਇਆ ਹੇਠ ਅਸੀਂ ਨਸ਼ਾ ਵੇਚਣਾ, ਤੇ ਫਿਰ ਤਾਂ ਭਾਵੇਂ ਜਿੰਨੀਆਂ ਮਰਜ਼ੀ ਕਸਮਾਂ ਖਾ ਲਓ, ਚੌਵੀ ਘੰਟੇ ਕਹਿ ਲਓ, ਚੌਵੀ ਮਿੰਟ ਕਹਿ ਲਓ, ਚੌਵੀ ਮਹੀਨੇ ਕਹਿ ਲਓ, ਚੌਵੀ ਦਿਨ ਕਹਿ ਲਓ, ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਸ਼ੁਕਰ ਹੈ ਕਿ ਕਿਸੇ ਨੇ ਹਿੰਮਤ ਕੀਤੀ ਔਰ ਇਹਦੇ ਵਾਸਤੇ ਪੁਲਿਸ ਨੂੰ ਹੁਣ ਕੰਮ ਕਰਨਾ ਚਾਹੀਦਾ ਔਰ ਪੰਜਾਬ ਦੇ ਵਿੱਚ ਬਾਕੀ ਐਮ ਐਲ ਏਜ਼ ਨੂੰ ਵੀ ਕਰਨਾ ਚਾਹੀਦਾ ਕਿ ਜਿਹੜੇ ਤੁਹਾਡੇ ਇਲਾਕੇ ਦੇ ਨੇ, ਕਿਉਂਕਿ ਅੱਗੇ ਗਰੀਬ ਲੋਕ ਜਿਹੜਾ ਮਾਤੜ ਬੰਦੇ ਨਾ ਉਹ ਪੁਲਿਸ ਨੂੰ ਦੇ ਦਿੰਦੇ ਵੀ ਆਹ ਵੇਖੋ ਤੇਰਾ ਨਾਮ ਨਾ ਫਲਾਣੇ ਬੰਦੇ ਨੇ ਭੇਜਿਆ, ਤੇ ਗੈਂਗ ਜਿਹੜੇ ਗੈਂਗਸਟਰ ਤਸਾ ਨਸ਼ਾ ਤਸਕਰ ਵੇਚਣ ਵਾਲੇ ਉਹ ਜਾ ਕੇ ਬੰਦੇ ਨੂੰ ਮਾਰ ਦਿੰਦੇ ਜਾਂ ਧਮਕਾਉਂਦੇ, ਲੱਤਾਂ ਬਾਹਾਂ ਤੋੜਦੇ। ਹੁਣ ਇੱਕ ਐਮ ਐਲ ਏ ਨੇ ਸੂਚੀ ਦਿੱਤੀ ਹੈ, ਹੁਣ ਐਮ ਐਲ ਏ ਦਾ ਕੀ ਵਿਗਾੜ ਲੈਣਗੇ ਜਿਹੜੇ ਨਸ਼ੇ ਦੇ ਤਸਕਰ ਆ? ਆਮ ਜਿਹੜੇ ਸਮਾਜ ਸੇਵੀ ਜਿਹੜੇ ਨਸ਼ਾ ਛਡਾਊ ਜਥੇਬੰਦੀਆਂ ਬਣੀਆਂ, ਉਹਨਾਂ ਦੇ ਮਰਡਰ ਹੋਏ ਨੇ, ਪੁਲਿਸ ਆਪ ਹੀ ਦੱਸ ਦਿੰਦੀ ਕਿ ਆਹ ਫਲਾਨੀ ਕਮੇਟੀ ਆਈ, ਫਲਾਨਾ ਬੰਦਾ ਆਇਆ ਤੇਰੇ ਖਿਲਾਫ ਦੇ ਕੇ, ਉਹ ਜਾ ਕੇ ਲੱਤਾਂ ਤੋੜ ਦਿੰਦੇ, ਬੰਦਾ ਮਾਰਦੇ। ਇੱਕ ਬੁੱਟਰ ਪਿੰਡ ਦਾ ਬੰਦਾ ਮਾਰ ਹੀ ਦਿੱਤਾ ਹੈਗਾ ਸੀ। ਹੁਣ ਇੱਕ ਐਮ ਐਲ ਏ ਨੇ ਦਿੱਤੇ, ਚੁਣੇ ਹੋਏ ਨੁਮਾਇੰਦੇ ਨੇ ਦਿੱਤੇ ਹੈਗੇ ਨੇ, ਜਿਹਦੇ ਕੋਲ ਫੁੱਲ ਪ੍ਰੋਟੈਕਸ਼ਨ ਹੈਗੀ ਆ, ਤੇ ਲਾਜ਼ਮੀ ਤੌਰ ਤੇ ਉਸ ਇਲਾਕੇ ਦੇ ਹੋ ਸਕਦਾ ਕਿ ਚਿੱਟਾ ਵੇਚਣ ਵਾਲੇ ਨਸ਼ੇ ਦੇ ਤਸਕਰ ਭੱਜ ਗਏ ਹੋਣ।
ਪਰ ਉਹ ਜਿਹੜੇ ਭੱਜ ਗਏ ਉਹਨਾਂ ਨੂੰ ਵੀ ਫੜ ਕੇ ਲਿਆਉਣਾ ਚਾਹੀਦਾ ਗਾ। ਔਰ ਪੰਦਰਾਂ ਦਿਨ ਦੇ ਵਿੱਚ ਵਿੱਚ ਦੇਖਦੇ ਕਿ Tarn Taran ਪੁਲਿਸ ਕਿੰਨਾ ਕੰਮ ਕਰਦੀ ਹੈਗੀ ਆ। ਇਹ ਚੰਗੀ ਗੱਲ ਹੈ ਕਿ ਇੱਕ ਇੱਕ ਚੰਗੇ ਚੰਗੀ ਸ਼ੁਰੂਆਤ ਹੋਈ ਔਰ ਇੱਕ MLA ਨੇ ਸ਼ੁਰੂਆਤ ਕੀਤੀ। ਹਾਲਾਂਕਿ ਜੇ ਪਹਿਲਾਂ ਕਰ ਦਿੰਦੇ ਹੈਗੇ ਤੇ ਫਿਰ ਹੋਰ ਵਧੀਆ ਕੰਮ ਹੁੰਦਾ।
ਪਰ ਮੁੱਖ ਮੰਤਰੀ bhagwant mann ਵੀ ਪਹਿਲਾਂ ਮੀਟਿੰਗਾਂ ਕਰ ਚੁੱਕੇ ਨੇ, ਆਪਣੇ ਜਿੰਨੇ ਵੀ ਐਸਐਸਪੀ ਨੇ ਪੰਜਾਬ ਦੇ ਉਹਨਾਂ ਨੂੰ ਸੱਦ ਕੇ ਉਹ ਕਹਿ ਚੁੱਕੇ ਨੇ, ਨਾਲ ਡੀਜੇ ਵੀ ਬੈਠੇ ਸੀਗੇ ਕਿ ਤੁਹਾਡੇ ਜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਪਤਾ ਲੱਗ ਗਿਆ, ਉਹਦਾ ਜ਼ਿੰਮੇਵਾਰ ਐਸਐਸਪੀ ਹੋਏਗਾ ਤੇ ਐਸਐਚਓ ਹੋਏਗਾ।
ਮੈਂ ਕਹਿੰਦਾ ਕਿ ਜਿੱਥੇ ਵੀ ਬੁਰਾਈਆਂ ਨੇ, ਚਾਹੇ ਚਿੱਟਾ ਵਿਕਦਾ, ਨਸ਼ਾ ਵਿਕਦਾ, ਚਾਹੇ ਮਾਈਨਿੰਗ ਵਿਕਦੀ ਹੈਗੀ ਆ, ਉਹ ਸਾਰੇ ਐਸਐਸਪੀ ਤੇ ਡੀਸੀ ਸਰਕਾਰ ਨੂੰ ਸਸਪੈਂਡ ਕਰ ਦੇਣੇ ਚਾਹੀਦੇ ਨੇ ਜਾਂ ਟਰਾਂਸਫਰ ਕਰ ਦੇਣੇ ਚਾਹੀਦੇ ਹੈਗੇ ਨੇ। ਉਹੀ ਐਸਐਸਪੀ ਅਕਾਲੀਆਂ ਵੇਲੇ ਲੱਗਦੇ, ਉਹੀ ਕਾਂਗਰਸ, ਉਹੀ ਝਾੜੂ ਵਾਲਿਆਂ ਵਾਸਤੇ ਲੱਗ ਰਹੇ ਲੱਗ ਗਏ ਹੈਗੇ ਨੇ। ਇਸ ਕਰਕੇ ਇਹਨਾਂ ਨੂੰ ਬਦਲ ਦੇਣਾ ਚਾਹੀਦਾ ਹੈਗਾ ਤਾਂ ਜਾ ਕੇ ਕਰ, ਕਿਉਂਕਿ ਜਿਹੜਾ ਨਵਾਂ ਲੱਗੂਗਾ ਉਹਨੂੰ ਪਤਾ ਕਿ ਮੈਨੂੰ ਵੀ ਬਦਲ ਸਕਦੇ ਹੈਗੇ ਨੇ। ਇਸ ਕਰਕੇ ਇਹ ਜਿਹੜੀ ਸਥਿਤੀ ਹੈ, ਪੰਜਾਬ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਕੌੜੇ ਫੈਸਲੇ ਲੈਣੇ ਪੈਣੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਡੀਸੀ ਸਸਪੈਂਡ ਕਰਨ ਦੇ ਨਾਲ ਗੱਲ ਨਹੀਂ ਬਣਨੀ ਹੈਗੀ। ਇਹਦੇ ਘੱਟੋ ਘੱਟ ਪੰਜ ਸੱਤ ਡਿਪਟੀ ਕਮਿਸ਼ਨਰ, ਪੰਜ ਸੱਤ ਹੀ ਐਸਐਸਪੀ ਸਸਪੈਂਡ ਕਰਨੇ ਪੈਣੇ ਤੇ ਉਹਨਾਂ ਸਾਰਿਆਂ ਦੀ ਜਿਹੜੀ ਜਾਂਚ ਆ ਵਿਜੀਲੈਂਸ ਨੂੰ ਸੌਂਪਣੀ ਚਾਹੀਦੀ ਹੈ। ਫਿਰ ਜਾ ਕੇ ਕੋਈ ਨਾ ਫਿਰ ਮਾਸਾ ਭੋਰਾ ਫਰਕ ਪੈਣਾ ਹੈਗਾ, ਜ਼ਿਆਦਾ ਪੰਜਾਹ ਪਰਸੈਂਟ ਵੀਹ ਪਰਸੈਂਟ ਨਹੀਂ, ਦਸ ਇੱਕ ਦੋ ਪਰਸੈਂਟ ਫਰਕ ਪੈਣਾ ਹੈਗਾ। ਚਲ ਚੰਗੀ ਗੱਲ ਹੈ ਕਿ ਇੱਕ ਚੰਗ ਵੱਡਾ ਫੈਸਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਔਰ ਇੱਕ ਡੀਸੀ ਨੂੰ ਸਸਪੈਂਡ ਕਰਕੇ ਵਿਜੀਲੈਂਸ ਨੂੰ ਜਾਂਚ ਸੌਂਪੀ ਹੈ ਤੇ ਜਿੱਥੇ ਵੀ ਮਾਈਨਿੰਗ ਵਿਕਦੀ ਉਹ ਡੀਸੀ ਔਰ ਐਸਐਸਪੀ ਉਹ ਦੋਨੇ ਬਰਾਬਰ ਦੇ ਜ਼ਿੰਮੇਵਾਰ, ਜਿਹੜਾ ਨਸ਼ਾ ਵੀ ਉਹ ਬਰਾਬਰ ਦੇ ਜ਼ਿੰਮੇਵਾਰ ਹੈ। ਪਰ manjinder singh lalpura ਨੇ ਚੰਗੀ ਸ਼ੁਰੂਆਤ ਕੀਤੀ ਹੈਗੀ ਆ ਔਰ ਦੇਖਦੇ ਕਿ Tarn Taran ਪੁਲਿਸ ਕਿੰਨਾ ਕੰਮ ਕਰਦੀ ਹੈਗੀ ਇਸ ਤੇ।